ਸਾਡਾ ਵੀ ਜੀ ਕਰਦਾ ਅੰਮੜੀਏ, ਨੀ ਵੱਜਣ ਬਾਬਲ ਬੂਹੇ ਸਿਹਰੇ, ਨੀ ਆਵਣ ਖੁਸਰੇ ਲੈਣ ਵਧਾਈਆਂ, ਓ ਅੰਮੀਏ ਵਿਹੜੇ ਤੇਰੇ। ਕਹਾਣੀ ਜਿਹੜੀ ਹੈ ਉਹ ਕਾਫੀ ਸੈਂਸਿਟਿਵ ਹੈ। ਸਾਡਾ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨਹੀਂ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਜੱਗ ਹੋਣ ਦਿੰਦਾ ਨਹੀਂ।
ਉਹ ਤੋਂ ਬਾਅਦ ਹੀ ਇਹ ਸਾਰਾ ਘਟਨਾ ਚੱਲ ਰਹੀ ਹੈ ਜੀ।
ਇਹ ਤਸਵੀਰਾਂ ਇਹਨਾਂ ਲਾਈਨਾਂ ਦੀ ਸੱਚਾਈ ਦੀ ਗਵਾਹੀ ਭਰਦੀਆਂ, ਸਮਾਜ ਦੀ ਸੱਚਾਈ ਤੋਂ ਰੂਬਰੂ ਕਰਵਾਉਂਦੀਆਂ ਨੇ। ਇਹ ਭ*ਰੂਣ ਇਸ ਗੰਦੇ ਨਾਲੇ 'ਚ ਹਰ ਤੀਜੇ ਚੌਥੇ ਦਿਨੋਂ ਵਹਿੰਦੇ ਰਹਿੰਦੇ ਨੇ।
ਛੋਟਾ ਬੱਚਾ ਫਸਿਆ ਹੋਇਆ ਸੀਗਾ ਜੀ ਇਹਦੇ ਵਿੱਚ।
ਤੇ ਹੁਣ ਤੱਕ ਪਤਾ ਹੀ ਨਹੀਂ ਕਿੰਨੀਆਂ ਕੁ ਧੀਆਂ ਇਸ ਗੰਦੇ ਨਾਲੇ ਦੀ ਭੇਟ ਚੜ੍ਹ ਚੁੱਕੀਆਂ ਹੋਣਗੀਆਂ।
ਪਹਿਲੇ ਬੱਚੇ ਤੋਂ ਬਾਅਦ ਦੂਜਾ ਬੱਚਾ 2 ਦਿਨ ਬਾਅਦ ਹੀ ਅਸੀਂ ਦੇਖਿਆ ਜੀ।
ਇਹ ਨਾਲਾ ਪਿੰਡ ਮਨੌਲੀ ਕੋਲੋਂ ਹੋ ਕੇ ਗੁਜ਼ਰਦਾ ਹੈ। ਚੰਡੀਗੜ੍ਹ ਤੇ ਮੋਹਾਲੀ ਦੇ ਅੱਧੇ ਹਿੱਸੇ ਦੇ ਸੀਵਰੇਜ ਦਾ ਪਾਣੀ ਇੱਥੋਂ ਲੰਘਦਾ ਹੈ।
ਚੰਡੀਗੜ੍ਹ ਤੋਂ, ਮੋਹਾਲੀ ਤੋਂ ਇਹ ਪਾਣੀ ਨਿਕਲਦਾ ਜੀ।
ਤੇ ਮਨੌਲੀ ਪਿੰਡ ਤੋਂ ਪਿੱਛੇ ਕੋਈ ਅਜਿਹੇ ਲਾਲਚੀ ਲੋਕ ਬੈਠੇ ਹੋਣ ਦਾ ਸ਼ੱਕ ਹੈ ਜੋ ਪੈਸੇ ਦੇ ਲਾਲਚ 'ਚ ਭ*ਰੂਣ ਹੱਤਿਆ ਧੜਾ ਧੜ ਕਰ ਰਹੇ ਨੇ। ਇਸ ਕਹਾਣੀ ਦਾ ਪਤਾ ਉਦੋਂ ਲੱਗਾ ਜਦ ਇਸ ਨਾਲੇ ਦੇ ਕੰਢੇ ਤੇ ਇੱਕ ਕ੍ਰਿਕਟ ਦਾ ਗਰਾਊਂਡ ਹੈ, ਜਿੱਥੇ ਜਦ ਬੱਚੇ ਖੇਡ ਰਹੇ ਸੀ ਤਾਂ ਬਾਲ ਇਸ ਪਾਸੇ ਵੱਲ ਨੂੰ ਆਈ ਤਾਂ ਉਹਨਾਂ ਦੇਖਿਆ ਕਿ ਪਾਣੀ 'ਚ ਕੁਝ ਬੱਚੇ ਦੀ ਝਲਕ ਪਾਉਂਦਾ, ਕੁਝ ਇੱਕ ਬੂਟੇ ਵਿੱਚ ਫਸਿਆ ਹੋਇਆ ਹੈ। ਜਦ ਉਹਨਾਂ ਗੌਰ ਕੀਤੀ ਤਾਂ ਪਤਾ ਲੱਗਾ ਕਿ ਇਹ ਅਣਜੰਮੇ ਬੱਚੇ ਨੇ,
ਛੋਟਾ ਬੱਚਾ ਸੀਗਾ ਜੀ, ਜਿਹਦੀ ਭ*ਰੂਣ ਹੱਤਿਆ ਹੋਈ ਹੈ।
ਜਿਨ੍ਹਾਂ ਨੂੰ ਕੁੱਖ 'ਚ ਹੀ ਮਾਰ ਦਿੱਤਾ ਗਿਆ ਤੇ ਫਿਰ ਇਸ ਨਾਲੇ ਵਿੱਚ ਵਹਾ ਦਿੱਤਾ ਗਿਆ।
ਇੱਕ ਸੀਗਾ, ਉਹਦੇ ਤਕਰੀਬਨ ਆਲਮੋਸਟ ਹੱਥ ਵੀ ਬਣੇ ਹੋਏ ਸੀਗੇ, ਬਿਲਕੁਲ ਛੋਟੇ ਛੋਟੇ ਜਿਹੇ।
ਪਿੰਡ ਦੇ ਲੋਕ ਹੈਰਾਨ ਤੇ ਪਰੇਸ਼ਾਨ ਨੇ ਕਿ ਇਹ ਗੋਰਖ ਧੰਦਾ ਇੰਨੇ ਜ਼ੋਰਾਂ ਤੇ ਚੱਲ ਰਿਹਾ।
ਪਿੰਡ ਦੇ ਸਰਪੰਚ ਸਾਹਿਬ ਮੇਰੇ ਨਾਲ ਨੇ, ਕੁਝ ਨੌਜਵਾਨ ਉਹ ਨੇ ਜਿਨ੍ਹਾਂ ਨੇ ਇਹ ਸਾਰਾ ਕੁਝ ਮੰਜ਼ਰ ਦੇਖਿਆ ਔਰ ਕੁਝ ਜਿੰਨਾ ਕੁ ਇਹ ਕੱਢ ਸਕੇ ਉਸ ਚੋਂ ਕੱਢ ਕੇ ਇੱਕ ਥਾਂ ਤੇ ਉਸ ਨੂੰ ਦਫਨਾ ਦਿੱਤਾ ਗਿਆ। ਕਹਾਣੀ ਜਿਹੜੀ ਹੈ ਉਹ ਕਾਫੀ ਸੈਂਸਿਟਿਵ ਹੈ ਔਰ ਹੈਰਾਨ ਕਰਦੀ ਹੈ ਕਿ 2 ਤੋਂ 3 ਦਿਨਾਂ ਬਾਅਦ ਇਹ ਚੀਜ਼ਾਂ ਵਾਪਰਦੀਆਂ ਰਹਿੰਦੀਆਂ। ਨਾਲ ਇੱਕ ਪਲੇਗਰਾਊਂਡ ਹੈ, ਕ੍ਰਿਕਟ ਦਾ ਗਰਾਊਂਡ ਹੈ, ਉੱਥੇ ਜਦੋਂ ਬੱਚੇ ਖੇਡਦੇ ਹੈ ਕੋਈ ਬਾਲ ਇੱਧਰ ਆ ਜਾਂਦੀ ਹੈ ਤਾਂ ਉਹਨਾਂ ਨੇ ਕਈ ਵਾਰ ਇਹ ਚੀਜ਼ਾਂ ਦੇਖੀਆਂ, ਪਹਿਲਾਂ ਨਜ਼ਰਅੰਦਾਜ਼ ਕਰਦੇ ਰਹੇ ਕਿ ਪਤਾ ਨਹੀਂ ਕੀ ਹੋਊ, ਪਰ ਜਦੋਂ ਇਹ ਚੀਜ਼ਾਂ ਵੱਧਦੀਆਂ ਗਈਆਂ ਤਾਂ ਉਹਨਾਂ ਨੇ ਫੈਸਲਾ ਕੀਤਾ ਕਿ ਇਸ ਦੀ ਗੱਲ ਜ਼ਰੂਰ ਕਰਨੀ ਚਾਹੀਦੀ ਹੈ। ਸਰਪੰਚ ਸਾਹਿਬ, ਕੀ ਸਮਝਦੇ ਹੋ? ਸਭ ਤੋਂ ਪਹਿਲਾਂ ਤਾਂ ਇਹ ਸਮਝਾਓ ਕਿ ਇਹ ਜਿਹੜਾ ਗੰਦਾ ਨਾਲਾ ਚੱਲ ਰਿਹਾ ਹੈ, ਇਹ ਆਉਂਦਾ ਕਿੱਧਰੋਂ ਕਿੱਧਰੋਂ ਆ, ਕਿੱਥੋਂ ਕਿੱਥੋਂ ਹੋ ਕੇ ਆਉਂਦਾ?
ਇਹ ਬਾਈ ਜੀ ਆਪਣਾ ਆਉਂਦਾ ਹੈ ਚੰਡੀਗੜ੍ਹ ਤੋਂ ਜੀ, ਚੰਡੀਗੜ੍ਹ ਤੋਂ ਮੋਹਾਲੀ ਤੋਂ ਇਹ ਪਾਣੀ ਨਿਕਲਦਾ ਜੀ, ਮੋਹਾਲੀ ਤੋਂ ਓਪਨ ਹੈ ਜੀ ਇਹ ਸਾਰਾ ਪਾਣੀ। ਉਹ ਤੋਂ ਬਾਅਦ ਹੀ ਇਹ ਸਾਰਾ ਘਟਨਾ ਚੱਲ ਰਹੀ ਹੈ ਜੀ। ਵਿੱਚ ਜੋ ਵੀ ਹਟਕੇ ਆ ਰਿਹਾ ਜੀ, ਬੱਚੇ ਦੀ ਭ*ਰੂਣ ਹੱਤਿਆ ਹੋ ਰਹੀ ਹੈ ਜੀ, ਜੋ ਪਿੱਛੇ ਜੋ ਵੀ ਕਲੀਨਿਕ ਹੈ ਜੀ ਉਹਦੇ ਵਿੱਚ ਵੀ ਆ ਰਿਹਾ ਸਾਰਾ ਕੁਝ। ਇਹਦਾ ਬੱਚੇ ਇੱਧਰ ਬਾਲ ਬੂਲ ਖੇਡਦੇ ਆ, ਆਪਣਾ ਬਾਲ ਆ ਗਈ ਇੱਧਰ, ਇੱਧਰ ਆਣ ਕੇ ਜਦ ਦੇਖਿਆ ਇਹਨਾਂ ਨੇ, ਬੱਚਿਆਂ ਨੇ ਆਣ ਕੇ ਦੇਖਿਆ ਨੀਚੇ ਵੀ ਇੱਥੇ ਬੱਚਾ ਫਸਿਆ ਹੋਇਆ ਸੀ।
ਤੁਸੀਂ ਦੇਖਿਆ ਸੀ ਵੀਰੇ ਇੱਥੇ?
ਹਾਂਜੀ ਹਾਂਜੀ ਵੀਰ ਜੀ, ਅਸੀਂ ਬਾਲ ਲੱਭਣ ਆਏ ਸੀਗੇ ਬਾਈ ਜੀ, ਅਤੇ ਇੱਥੇ ਛੋਟਾ ਬੱਚਾ ਫਸਿਆ ਹੋਇਆ ਸੀਗਾ ਜੀ ਇਹਦੇ ਵਿੱਚ, ਅਤੇ ਅਸੀਂ ਫਿਰ ਬਾਹਰ ਕੱਢਿਆ, ਬਾਹਰ ਕੱਢ ਕੇ ਦੇਖਿਆ ਤਾਂ ਛੋਟਾ ਬੱਚਾ ਸੀਗਾ ਜੀ, ਜਿਹਦੀ ਭ*ਰੂਣ ਹੱਤਿਆ ਹੋਈ ਹੈ।
ਕੀ ਕੀ ਦੇਖਿਆ ਤੁਸੀਂ? ਹੂੰ ਹੂੰ ਹੂੰ
ਅਤੇ ਫਿਰ ਉਸ ਤੋਂ ਬਾਅਦ 2-3 ਦਿਨ ਬਾਅਦ ਫਿਰ ਇੱਕ ਬੱਚੇ ਦੀ ਡੈੱਡ ਬੋਡੀ ਇਸ ਨਾਲੇ ਵਿੱਚੋਂ ਮਿਲੀ ਹੈ ਜੀ।
ਹੂੰ ਮਤਲਬ ਉਹ ਕਹਿ ਲਓ ਕੋਈ ਅਣਜੰਮਿਆ ਬੱਚਾ ਸੀਗਾ, ਅਣਜੰਮੇ ਬੱਚੇ ਸੀ।
ਹਾਂਜੀ ਹਾਂਜੀ, ਅਣਜੰਮਿਆ ਬੱਚਾ ਸੀਗਾ ਜੀ। ਹਾਂਜੀ, ਬਿਲਕੁਲ ਬਿਲਕੁਲ ਜੀ।
ਇਹ ਕਿੰਨੇ ਕੁ ਦਿਨਾਂ ਬਾਅਦ ਦੇਖਿਆ ਤੁਸੀਂ ਪਹਿਲਾ ਬੱਚਾ ਕਿੰਨੇ?
ਪਹਿਲਾ ਬੱਚਾ ਅਸੀਂ ਪਹਿਲੇ ਬੱਚੇ ਤੋਂ ਬਾਅਦ ਦੂਜਾ ਬੱਚਾ 2 ਦਿਨ ਬਾਅਦ ਹੀ ਅਸੀਂ ਦੇਖਿਆ ਜੀ।
ਹੂੰ
ਉਹ ਥੋੜ੍ਹਾ ਜਿਹਾ ਮੈਨੂੰ ਲੱਗਦਾ ਜੰਮਿਆ ਹੋਇਆ ਬੱਚਾ ਸੀਗਾ ਜੀ, ਅਤੇ ਇਹ ਜਿਹੜਾ 2 ਦਿਨ ਪਹਿਲਾਂ ਦੇਖਿਆ ਸੀਗਾ ਉਹ ਅਣਜੰਮਿਆ ਬੱਚਾ ਸੀਗਾ ਜੀ, ਅਤੇ ਭ*ਰੂਣ ਹੱਤਿਆ ਹੀ ਹੋਈ ਹੈ ਜੀ।
ਹੂੰ ਹੂੰ
ਮਤਲਬ ਸਾਈਜ਼ 'ਚ ਕਾਫੀ ਫਰਕ ਸੀਗਾ।
ਹਾਂ
ਜਿਹੜਾ ਇੱਕ ਸੀਗਾ ਉਹਦੇ ਤਕਰੀਬਨ ਆਲਮੋਸਟ ਹੱਥ ਵੀ ਬਣੇ ਹੋਏ ਸੀਗੇ, ਬਿਲਕੁਲ ਛੋਟੇ ਛੋਟੇ ਜਿਹੇ, ਅਤੇ ਜਿਹੜਾ ਦੂਜਾ ਸੀਗਾ ਉਹਦੀ ਹਲੇ ਬਣਤਰ ਨਹੀਂ ਬਣ ਪਾਈ ਸੀਗੀ।
ਹੂੰ
ਮਤਲਬ ਤੁਸੀਂ ਕੁਝ ਹੋ ਸਕਦਾ ਵੀ 2-4 ਮਹੀਨੇ ਦਾ ਫਰਕ ਹੋਵੇ, ਕੋਈ ਵੱਡਾ ਭ*ਰੂਣ ਕੋਈ ਛੋਟਾ ਭ*ਰੂਣ, ਇੱਦਾਂ ਹੁੰਦਾ ਹੈ ਜੋ ਵੀ ਹੈ।
ਹਾਂ।
ਅਤੇ ਪਰ ਇਹ ਹੈ ਵੀ ਬਹੁਤ ਮਤਲਬ ਸੋਚਣ ਵਾਲੀ ਗੱਲ ਹੈ ਵੀ ਲੋਕ ਕਰਦੇ ਕਿਵੇਂ ਇੱਦਾਂ, ਜਿਹੜਾ ਛੱਡ ਦਿੰਦੇ ਆ, ਇਹ ਕਿੱਥੋਂ ਆ ਰਿਹਾ, ਕਿਵੇਂ ਨੇ, ਇਹ ਤਾਂ ਮਤਲਬ ਜਾਂਚਣ ਦਾ ਵਿਸ਼ਾ।
ਇਹ ਤਾਂ ਬਾਈ ਇਉਂ ਸਮਝਿਆ ਜਾਵੇ ਕਿ ਸ਼ਰੇਆਮ ਹੀ ਕੰਮ ਚੱਲ ਰਿਹਾ ਫਿਰ ਇਹਦਾ ਮਤਲਬ ਜੇ 2-3 ਦਿਨਾਂ ਬਾਅਦ, ਚਲੋ ਤੁਹਾਡੀ ਨਜ਼ਰ ਹੁਣ ਪੈ ਗਿਆ ਕਿ ਇੱਕ ਵਾਰ ਨਿਗਾਹ ਪਿਆ, ਫਿਰ 2 ਦਿਨ ਬਾਅਦ ਫਿਰ ਨਿਗਾਹ ਪੈ ਗਿਆ, ਇਸ ਤੋਂ ਪਹਿਲਾਂ ਕਦੋਂ ਤੋਂ ਚੱਲ ਰਿਹਾ ਹੋਊਗਾ ਜਾਂ ਇਸ ਤੋਂ ਅੱਗੇ ਵੀ ਕਿੰਨਾ ਟਾਈਮ ਚੱਲਣਾ?
ਹਾਂ ਜੀ ਹਾਂ, ਬਿਲਕੁਲ। ਬਿਲਕੁਲ ਜੀ ਬਿਲਕੁਲ। ਨਾਲੇ ਭਾਈ ਜ਼ਰੂਰੀ ਨਹੀਂ ਹੈ ਕਿ ਹਰ ਚੀਜ਼ ਇੱਥੇ ਫਸੇ ਜਾਂ ਕੋਈ ਮਤਲਬ ਰੁਕੇ। ਆ ਤਾਂ ਅਸੀਂ ਹਾਰਡਲੀ ਕਦੇ ਦਿਨ 'ਚ ਇੱਕ ਚੱਕਰ ਲੱਗਦਾ ਉਰੇ, ਕੋਈ ਬੋਲ ਆ ਗਈ ਵੀ ਤਾਂ ਜੇ ਉਸ ਦੌਰਾਨ ਸਾਨੂੰ ਇੱਕ ਅੱਧਾ ਦਿਖ ਜਾਂਦਾ ਹੈ ਤਾਂ ਇਹਦਾ ਮਤਲਬ ਇੱਥੇ ਕਿੰਨੇ ਕੁ ਆਉਂਦੇ ਹੋਣਗੇ, ਤੁਸੀਂ ਆਪ ਸੋਚ ਸਕਦੇ ਹੋ, ਕਿਉਂਕਿ ਅਸੀਂ ਦਿਨ ਰਾਤ ਚੱਲ ਰਿਹਾ, ਇਹ ਤਾਂ ਰੁਕਦਾ ਨਹੀਂ ਨਾਲਾ।
ਹਾਂ। ਹੂੰ
ਇਹ ਤਾਂ ਦਿਨ ਰਾਤ ਚੱਲ ਰਿਹਾ ਅਤੇ ਇੱਥੇ ਪਾਣੀ ਵੀ ਦਾ ਫਲੋ ਵੀ ਲਗਾਤਾਰ ਚੱਲ ਹੀ ਰਿਹਾ ਹੈ। ਕੋਈ ਫਸ ਗਿਆ ਤਾਂ ਦਿਖ ਗਿਆ, ਅਦਰਵਾਈਜ਼ ਨਹੀਂ ਫਸਦਾ ਤਾਂ ਸਾਨੂੰ ਨਹੀਂ ਪਤਾ ਲੱਗਦਾ। ਹੋ ਸਕਦਾ ਆਉਂਦੇ ਹੋਣ ਜਾਂ ਇੱਕ ਕਲੀਨਿਕ ਹੈ, ਦੋ ਕਲੀਨਿਕ ਹੈ, ਜਾਂ ਕਿੰਨੇ ਕੁ ਇਸ ਚੀਜ਼ ਦਾ ਇਹਦਾ ਯੂਜ਼ ਕਰ ਰਹੇ ਹੈ, ਤਾਂ ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਹੈ।
ਤੁਸੀਂ ਆਪਣੇ ਪੱਧਰ ਤੇ ਦੇਖੋ, ਜਦੋਂ ਜਦੋਂ ਇਹ ਮੀਡੀਆ ਦੇ ਵਿੱਚ ਖਬਰ ਆ ਗਈ ਹੈ ਤੇ ਜਦੋਂ ਇਹਨੇ ਵਾਇਰਲ ਹੋਣਾ ਤਾਂ ਪ੍ਰਸ਼ਾਸਨ ਤੱਕ ਗੱਲ ਪਹੁੰਚਣੀ ਹੈ, ਪਰ ਉਸ ਤੋਂ ਪਹਿਲਾਂ ਤੁਸੀਂ ਕਦੇ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆ ਕੇ ਦੇਖਿਆ, ਕਿਸੇ ਨੂੰ ਕਿਹਾ ਕਿ ਦੇਖੋ ਆ ਚੱਲ ਰਿਹਾ, ਇਹਨੂੰ ਕੰਟਰੋਲ ਕਰਨ ਦੀ?
ਭਾਈ ਜਿੱਦਾਂ ਹੀ ਸਾਨੂੰ ਪਤਾ ਲੱਗਿਆ ਨਾ, ਸਭ ਤੋਂ ਪਹਿਲਾਂ ਸਰਪੰਚ ਸਾਹਿਬ ਦੇ ਨੌਲੇਜ 'ਚ ਇਹ ਚੀਜ਼ ਲਿਆ ਕੇ ਦੱਸੀ ਇਹਨਾਂ ਨੂੰ ਕਿ ਇੱਦਾਂ ਇੱਦਾਂ ਆਪਣੇ ਨਾ ਕਿ ਵੀ ਸਾਡੀ ਜ਼ਮੀਨ ਲੱਗਦੀ ਹੈ ਇੱਥੇ ਨਾਲੇ। ਅਤੇ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਨੌਲੇਜ 'ਚ ਦੱਸਿਆ ਕਿ ਆਪਾਂ ਇੱਦਾਂ ਮੈਨੂੰ ਆਹ ਚੀਜ਼ ਦੇਖਣ ਨੂੰ ਮਿਲੀ ਹੈ ਇੱਥੇ। ਅਤੇ ਉੱਦਾਂ ਹੀ ਸਰਪੰਚ ਸਾਹਿਬ ਨੇ ਐਕਸ਼ਨ ਲਿਆ ਅਤੇ ਇਹਨਾਂ ਨੇ ਜਿੱਦਾਂ ਹੀ ਸ਼ਾਇਦ MLA ਸਾਹਿਬ ਨਾਲ ਗੱਲ ਕੀਤੀ ਜਾਂ ਤੁਹਾਡੇ ਨਾਲ ਗੱਲ ਕੀਤੀ, ਜੋ ਵੀ ਹੈ। ਅਤੇ ਹਾਂ, ਕਾਫੀ ਮਤਲਬ ਵਧੀਆ ਇਹਨਾਂ ਨੇ, ਸਰਪੰਚ ਸਾਹਿਬ ਨੇ ਇਸ ਚੀਜ਼ ਨੂੰ ਮਤਲਬ ਥੋੜ੍ਹਾ ਜਿਹਾ ਸੀਰੀਅਸਲੀ ਲਿਆ ਮੁੱਦਾ। ਹਾਲਾਂਕਿ ਮੈਨੂੰ ਨਹੀਂ ਲੱਗਦਾ ਜੇ ਕੋਈ ਚੀਜ਼ ਆ ਗਈ ਲੰਘ ਗਈ ਅਤੇ ਕੋਈ ਵਿਚਾਰਦਾ, ਪਰ ਇਹਨਾਂ ਨੇ ਫਿਰ ਵੀ ਸੀਰੀਅਸਲੀ ਇਸ ਮੁੱਦੇ ਨੂੰ ਮਾੜਾ ਜਿਹਾ ਦੇਖਿਆ। ਅਤੇ ਹੁਣ ਬਾਕੀ ਦਾ ਜੀ ਦੇਖੋ ਹੁਣ ਸਰਕਾਰ ਦਾ ਜਾਂ ਪੁਲਿਸ ਦਾ ਮਾਮਲਾ ਹੈ ਤਫਤੀਸ਼ ਦਾ।
ਇਹਦੇ ਵਿੱਚ ਹੋਰ ਹੋ ਸਕਦਾ ਕਿ ਸੁੱਟਣਾ ਬੰਦ ਹੋ ਜੇ ਜਦੋਂ ਕਿਸੇ ਕੋਲੇ ਪਹੁੰਚ ਜੂ। ਪਿੱਛੇ ਜਿਹੜਾ ਕੋਈ ਇਹ ਜਿਹਾ ਇਹ ਗੋਰਖ ਧੰਦਾ ਕਰ ਰਿਹਾ ਹੈ, ਉਹ ਬੰਦਾ ਇਹਦੇ ਵਿੱਚ ਸੁੱਟਣਾ ਬੰਦ ਕਰ ਸਕਦਾ ਹੈ, ਉਹ ਕੋਈ ਹੋਰ ਥਾਂ ਲੱਭ ਲੂ, ਕਿਉਂਕਿ ਉਹਨੇ ਆਪਣਾ ਕੰਮ ਤਾਂ ਬੰਦ ਨਹੀਂ ਕਰਨਾ ਜਿਹਨੇ ਪੈਸਾ ਖੁੱਲ੍ਹਾ ਕਮਾ ਰਿਹਾ ਬੰਦਾ ਇਸ ਧੰਦੇ ਤੋਂ। ਤੁਹਾਨੂੰ ਕੀ ਲੱਗਦਾ ਕਿ ਪ੍ਰਸ਼ਾਸਨ ਤੱਕ ਤੁਸੀਂ ਆਪਣੇ ਪੱਧਰ ਤੇ ਕੋਈ ਅਪਰੋਚ ਕਰੋਗੇ ਕਿ ਇਹਨੂੰ ਵੱਡੇ ਪੱਧਰ ਤੇ ਹੱਲ ਕੀਤਾ ਜਾਵੇ, ਰੇਡਸ ਹੋਣ ਜਾਂ ਇਸ ਤਰ੍ਹਾਂ ਦਾ ਕੋਈ ਮਾਮਲਾ ਹੋਵੇ ਕਿ ਘੱਟੋ ਘੱਟ ਉਹਨਾਂ ਦੇ ਮਨ ਦੇ ਅੰਦਰ ਡਰ ਰਵੇ ਕਿ ਅਸੀਂ ਜੇਕਰ ਇਹ ਅਜਿਹਾ ਕਰਦੇ ਹਾਂ ਤਾਂ ਸਾਨੂੰ ਜਿਹੜਾ ਇਹਦੇ ਖਾਤਰ ਕੋਈ ਸਜ਼ਾ ਵੀ ਹੋ ਸਕਦੀ?
ਤੇ ਪ੍ਰਸ਼ਾਸਨ ਨਾਲ ਤਾਂ ਮੈਂ ਗੱਲ ਕੀਤੀ ਸੀ ਵੀਰੇ, ਆਪਣਾ SHO Aerocity ਨਾਲ। ਉਹਨਾਂ ਨੇ ਜੋ ਵੀ ਆਪਣੇ ਤੌਰ 'ਤੇ ਇਨਵੈਸਟੀਗੇਸ਼ਨ ਕੀਤੀ ਹੈ ਜੀ, ਕਰੀ ਹੈ ਜੀ। ਮੇਰੀ ਗੱਲ ਵੀ ਹੋਈ ਸੀ, ਕੱਲ੍ਹ ਵੀ ਗੱਲ ਹੋਈ ਸੀ, ਕਹਿੰਦੇ ਸਰਪੰਚ ਸਾਹਿਬ ਅਸੀਂ ਕਰ ਰਹੇ ਹਾਂ ਜੀ ਆਪਣਾ ਇੱਥੇ। ਬਾਕੀ ਪਤਾ ਤਾਂ ਹੁਣ ਕਿੱਦਾਂ ਲੱਗੇਗਾ ਜੀ, ਕਾਫੀ ਏਰੀਆ ਪੈ ਜਾਂਦਾ ਜੀ ਇੱਧਰ ਨੂੰ ਜੀ, ਲੰਬਾ ਵਾਵਾ ਨਾ।
ਇਹ ਲੰਬਾ ਵਾਵਾ ਨਾ ਪਿੱਛੋਂ ਆ ਰਿਹਾ ਜੀ, ਹੁਣ ਕਿੱਥੋਂ ਬੰਦਾ, ਜ਼ਰੂਰੀ ਇਹ ਨਹੀਂ ਹੈ ਕਿ ਉੱਥੋਂ ਹੀ ਸਿੱਟਦਾ ਬੰਦਾ ਜਾਂ ਕੋਈ ਦੂਰ ਤੋਂ ਆ ਕੇ ਇਸ ਦਾ ਯੂਜ਼ ਕਰ ਰਿਹਾ ਆ, ਮਤਲਬ ਆਪਾਂ ਕਹਿ ਨਹੀਂ ਸਕਦੇ ਜੀ। ਪਰ ਇਹ ਜੋ ਵੀ ਹੋ ਰਿਹਾ ਪਰ ਹੈ ਮਤਲਬ ਮਾੜਾ ਗੱਲ ਹੈ, ਇਹ ਇਲੀਗਲ ਕੰਮ ਚੱਲ ਜ਼ਰੂਰ ਰਿਹਾ ਹੈ ਜੀ। ਇਸ ਚੀਜ਼ ਦੀ ਆਪਾਂ ਗੱਲ ਕਰ ਸਕਦੇ ਵੀ ਇਹ ਲੋਕਾਂ ਨੂੰ ਡਰ ਪੈ ਰਿਹਾ ਨਹੀਂ ਜੀ ਇਸ ਚੀਜ਼ ਦਾ ਕਿਸੇ ਦਾ ਨਾ, ਵੀ ਬੱਚੇ ਦਾ ਮਤਲਬ 5-6 ਮਹੀਨੇ ਦਾ, ਪਤਾ ਨਹੀਂ 4 ਮਹੀਨੇ ਦਾ, ਕਿੰਨੇ ਦਾ ਹੈ, ਕਿੰਨੇ ਨੇ, ਕੀ ਮਜਬੂਰੀਆਂ ਰਹੀਆਂ ਹੈ। ਪਰ ਇਹ ਡਾਕਟਰ ਮਤਲਬ ਜਿਹੜੇ ਵੀ ਜੋ ਵੀ ਇਹ ਕਰ ਰਹੇ ਹੈ ਜੀ, ਥੋੜ੍ਹਾ ਜਿਹਾ ਗਲਤੀ ਚੱਲ ਰਿਹਾ ਹੈ ਕੰਮ।
ਇਹਨਾਂ ਨੌਜਵਾਨਾਂ ਦਾ ਸ਼ੱਕ ਹੈ ਕਿ ਇਹ ਧੰਦਾ ਬਹੁਤ ਜ਼ੋਰਾਂ ਤੇ ਚੱਲ ਰਿਹਾ ਹੈ ਤੇ ਇਸ ਤੇ ਕਾਬੂ ਪਾਉਣ ਲਈ ਪ੍ਰਸ਼ਾਸਨ ਨੂੰ ਜਾਗਣਾ ਪਏਗਾ। ਉਹ ਕਹਿੰਦੇ ਹੈ ਕਿ ਇਸ ਵੀਡੀਓ ਤੋਂ ਹੋ ਸਕਦਾ ਹੈ ਕਿ ਇਸ ਨਾਲੇ ਵਿੱਚ ਭ*ਰੂਣ ਆਉਣੇ ਬੰਦ ਹੋ ਜਾਣ, ਪਰ ਕੁੱਖਾਂ 'ਚ ਕਤਲ ਹੋਣੇ ਬੰਦ ਨਹੀਂ ਹੋਣਗੇ। ਖੈਰ, ਉਹ ਕਹਿੰਦੇ ਹੈ ਕਿ ਸਾਡਾ ਇਹ ਆਵਾਜ਼ ਉਠਾਉਣਾ ਲੋਕਾਂ ਨੂੰ ਜਾਗਰੂਕ ਜ਼ਰੂਰ ਕਰ ਸਕਦਾ ਹੈ।